ਤਾਂ ਹੜ੍ਹਾਂ ਦੇ ਕਾਰਨ ਪੰਜਾਬ ਦੇ ਕਈ ਜ਼ਿਲ੍ਹੇ ਤਬਾਹ ਹੋ ਚੁੱਕੇ ਨੇ, ਲੋਕ ਘਰ ਤੋਂ ਬੇਘਰ ਹੋ ਚੁੱਕੇ ਨੇ, ਡੰਗਰਾਂ ਦਾ ਭਾਰੀ ਨੁਕਸਾਨ ਹੋਇਆ ਤੇ ਇਸ ਦੇ ਵਿਚਾਲੇ ਫਸਲਾਂ ਦਾ ਵੀ ਭਾਰੀ ਨੁਕਸਾਨ ਹੋਇਆ। ਉੱਥੇ ਇਸ ਦੇ ਵਿਚਾਲੇ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਪਰਿਵਾਰ ਜਿਹੜਾ ਹੈਗਾ ਸ਼ਮਸ਼ਾਨ ਘਾਟ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋਇਆ ਪਿਆ। ਉਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ ਦੇਖ ਕੇ ਬੇਹੱਦ ਮਨ ਦੁਖੀ ਹੁੰਦਾ ਹੈ ਕਿ ਜਿੱਥੇ ਇਸ ਸ਼ਖਸ ਵੱਲੋਂ ਆਪਣਾ ਘਰ ਪਾਇਆ ਹੋਇਆ ਸੀ, ਪਰ ਹੜ੍ਹਾਂ ਨੇ ਇਸ ਦੇ ਘਰ ਨੂੰ ਹੀ ਬੁਰੀ ਤਰ੍ਹਾਂ ਤਬਾਹ ਕਰਕੇ ਰੱਖ ਦਿੱਤਾ ਹੈ ਤੇ ਹੁਣ ਇਹ ਪਰਿਵਾਰ ਜਿਹੜਾ ਹੈਗਾ ਸ਼ਮਸ਼ਾਨ ਘਾਟ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋਇਆ ਪਿਆ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਜਿੱਥੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਜਿਹੜੀ ਟਰਾਲੀ ਹੈ ਉਹਦੇ ਉੱਪਰ ਤਰਪਾਲ ਤਾਣ ਕੇ ਇਹ ਪਰਿਵਾਰ ਜਿਹੜੀ ਹੈ ਦਿਨ ਰਾਤ ਕੱਟਣ ਦੇ ਲਈ ਮਜਬੂਰ ਹੋਇਆ ਪਿਆ। ਇਹਨਾਂ ਵੱਲੋਂ ਇੱਥੋਂ ਤੱਕ ਜ਼ਿਕਰ ਕੀਤਾ ਜਾਂਦਾ ਹੈ ਕਿ ਜਿਹਦੇ ਕਿਤੇ ਕੋਈ ਲੰਗਰ ਲੱਗਿਆ ਹੁੰਦਾ ਉੱਥੇ ਜਾ ਕੇ ਰੋਟੀ ਖਾ ਲੈਂਦੇ ਨੇ, ਜੋ ਨਹੀਂ ਲੱਗਿਆ ਹੁੰਦਾ ਤਾਂ ਰੱਬ ਦੇ ਸਹਾਰੇ ਨੇ। ਤਾਂ ਇਹ ਬੋਲ ਨੇ ਉਸ ਪੀੜਤ ਪਰਿਵਾਰ ਦੇ ਜਿਹੜਾ ਕਿ ਸ਼ਮਸ਼ਾਨ ਘਾਟ ਦੇ ਵਿੱਚ ਆਪਣੇ ਡੰਗਰਾਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਰਹਿਣ ਦੇ ਲਈ ਮਜਬੂਰ ਹੋਇਆ ਪਿਆ। ਤਾਂ ਹਾਲਾਤ ਬੇਹੱਦ ਹੀ ਤਰਸਯੋਗ ਬਣੇ ਹੋਏ ਨੇ, ਜਿੱਥੇ ਇਹ ਪਰਿਵਾਰ ਜਿਹੜਾ ਹੈਗਾ ਸ਼ਮਸ਼ਾਨ ਘਾਟ ਦੇ ਵਿੱਚ ਰਹਿਣ ਲਈ ਮਜਬੂਰ ਹੋਇਆ ਪਿਆ। ਤੁਹਾਨੂੰ ਦੱਸਣੀ ਹੈ ਕਿ ਤਸਵੀਰਾਂ ਜਿਹੜੀਆਂ ਨੇ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਤੇਈ ਦਿਨ ਹੋ ਚੁੱਕੇ ਨੇ ਇਸੀ ਸ਼ਮਸ਼ਾਨ ਘਾਟ ਦੇ ਵਿੱਚ ਦਿਨ ਰਾਤ ਕੱਟ ਰਹੇ ਨੇ। ਲੰਗਰ ਲੱਗਦੇ ਨੇ ਉੱਥੇ ਰੋਟੀ ਪਾਣੀ ਛਕ ਲੈਂਦੇ ਨੇ, ਨਹੀਂ ਲੱਗਦੇ ਤੇ ਇਹ ਇੰਜ ਹੀ ਬੈਠੇ ਰਹਿੰਦੇ ਨੇ। ਤਾਂ ਦੱਸਿਆ ਜਾ ਰਿਹਾ ਇਹਨਾਂ ਵੱਲੋਂ ਕਿ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਇੱਕ ਦਿਨ ਕੱਟਣਾ ਇਹਨਾਂ ਦੇ ਲਈ ਬੇਹੱਦ ਔਖਾ ਹੋਇਆ ਪਿਆ, ਕਿਉਂਕਿ ਡਰ ਤਾਂ ਲੱਗਦਾ ਹੀ ਹੈ, ਪਰ ਫਿਰ ਵੀ ਕੀ ਕਰੀਏ, ਮਜਬੂਰ ਨੇ। ਤਾਂ ਆਪਣੀ ਦਾਸਤਾਨ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ, ਸੁਣਦੇ।
ਅਹ ਬਾਈ ਜੀ, ਕੀ ਨਾਮ ਕੀ ਤੁਹਾਡਾ?
ਹਰਨੰਦ ਸਿੰਘ।
ਹਰਨਾਮ ਸਿੰਘ ਜੀ, ਅਹ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਸ਼ਮਸ਼ਾਨ ਘਾਟ ਵਿੱਚ ਰਹਿੰਦੇ?
ਤੇਈ ਦਿਨ ਹੋ ਗਏ ਆ ਜੀ।
ਤੇ ਦਿਨ ਹੋ ਗਏ। ਕਿੰਨਾ ਕੁ ਪਾਣੀ ਸੀਗਾ ਪਿੰਡ ਦਾ?
ਪਾਣੀ ਉਦੋਂ ਅੱਠ ਅੱਠ ਇੰਚ ਅੰਦਰਾਂ 'ਚ ਵੜ ਗਿਆ ਕਮਰਿਆਂ 'ਚ।
ਹੂੰ। ਫਿਰ ਉਸ ਤੋਂ ਬਾਅਦ ਇੱਥੇ ਸ਼ਮਸ਼ਾਨ ਘਾਟ ਚ ਆ ਗਏ?
ਹਾਂਜੀ ਹਾਂਜੀ।
ਤਾਂ ਕਿੰਨਾ ਕੁ ਮੁਸ਼ਕਲ ਹੋਈ ਪਈ ਹੈ?
ਮੁਸ਼ਕਲ ਤਾਂ ਬਹੁਤ ਹੋਈ ਪਈ ਹੈ ਜੀ।
ਹੂੰ।
ਜੇ ਅਸੀਂ ਘਰੇ ਰਹਿੰਦੇ ਹਾਂ ਤਾਂ ਤਾਂ ਵੀ ਅਸੀਂ ਮਾਲ ਡੰਗਰ ਬਿਮਾਰ ਹੁੰਦਾ ਸੀ, ਫਿਰ ਜਵਾਕਾਂ ਦਾ ਵੀ ਨੁਕਸਾਨ ਹੋ ਸਕਦਾ ਕਿਸੇ ਦਾ, ਤਾਂ ਕਰਕੇ ਸਾਨੂੰ ਸ਼ਮਸ਼ਾਨ ਘਾਟ 'ਚ ਬਹਿਣਾ ਪਿਆ।
ਹੂੰ। ਡਰ ਨਹੀਂ ਲੱਗਦਾ? ਬੱਚੇ ਕਹਿੰਦੇ ਨਹੀਂ ਕਿ ਸਾਨੂੰ ਡਰ ਲੱਗਦਾ ਸ਼ਮਸ਼ਾਨ ਘਾਟ ਵਿੱਚ?
ਡਰ ਤਾਂ ਲੱਗਦਾ ਜੀ, ਕੀ ਕਰੀਏ, ਮਜਬੂਰੀ ਹੈ।
ਹੂੰ।
ਪਾਣੀ ਬਹੁਤ ਗੰਦਾ ਹੋ ਗਿਆ ਹੈ, ਬੜਾ ਜ਼ਿਆਦਾ ਮੁਸ਼ਕ ਮਾਰਦਾ ਹੈ। ਤੇ ਜੇ ਘਰੇ ਜਾਂਦੇ ਨੇ, ਘਰੇ ਜਾ ਕੇ ਡੰਗਰ ਪਸ਼ੂ ਬਿਮਾਰ ਹੋ ਜਾਣਗੇ, ਫਿਰ ਇਹਨਾਂ ਦਾ ਇਲਾਜ ਕਰਾਉਣਾ ਪਊ, ਫਿਰ ਕੀ ਫਾਇਦਾ ਇੱਥੇ ਜਾਣ ਦਾ ਘਰੇ।
ਹੂੰ। ਪੂਰਾ ਪਰਿਵਾਰ ਹੀ ਇੱਥੇ ਆਏ ਹੋ ਤੁਸੀਂ?
ਹਾਂਜੀ, ਪੂਰਾ ਪਰਿਵਾਰ ਹੀ ਹੈ।
ਤੇ ਫਿਰ ਰੋਟੀ ਪਾਣੀ ਦਾ ਕਿਵੇਂ ਚੱਲਦਾ ਹੈ?
ਰੋਟੀ ਪਾਣੀ ਦਾ ਇਸ ਤਰ੍ਹਾਂ, ਪਹਿਲਾਂ ਇਹ ਗੁਰਦੁਆਰੇ ਛਕ ਲਈਦਾ, ਲੰਗਰ ਲੱਗਾ ਹੈ। ਹੁਣ ਜੇ ਕੋਈ ਆ ਜਾਂਦਾ ਤਾਂ ਕਿਤੋਂ ਛਕ ਲਈਦਾ, ਨਹੀਂ ਤੇ ਚੜ੍ਹਦੀ ਕਲਾ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਬਹੁਤ ਹੋਇਆ ਜੀ, ਕਮਰਿਆਂ ਦੀਆਂ ਕੰਧਾਂ ਪਾੜ ਚੁੱਕੀਆਂ ਵਾਂ।
ਹੂੰ।
ਤੇ ਜੇ ਸੋਚੀਏ, ਜੇ ਘਰੇ ਜਾ ਕੇ ਬਈਏ ਤੇ ਜੇ ਛੱਤ ਉਧਰ ਉਧਰ ਹੋ ਗਈ ਤੇ ਡਿੱਗ ਪਈ ਤੇ ਕੰਮ ਖਰਾਬ ਹੈ, ਜਵਾਕ ਮਾਰੇ ਜਾਂਦੇ।
ਤੇ ਜੇ ਇੱਥੇ ਮੀਂਹ ਕਣੀ ਆ ਗਿਆ ਫਿਰ ਕਿੱਦਾਂ ਸਾਰ?
ਫਿਰ ਟਰਾਲੀ 'ਚ ਰਹਿੰਦੇ ਆ ਜੀ।
ਟਰਾਲੀ 'ਚ?
ਹਾਂਜੀ।
ਰਾਤ ਟਰਾਲੀ 'ਚ ਕੱਟਦੇ ਹੋ?
ਹਾਂਜੀ ਹਾਂਜੀ।
ਅਹ ਬਾਈ ਜੀ, ਕੀ ਨਾਮ ਜੀ ਤੁਹਾਡਾ?
ਰੋਸ਼ਨ ਸਿੰਘ ਜੀ।
ਅਹ ਰੋਸ਼ਨ ਸਿੰਘ ਜੀ, ਕਿਵੇਂ ਦੇਖਦੇ ਹੋ ਪਰਿਵਾਰ ਅੱਜ ਛੋਟੇ ਛੋਟੇ ਬੱਚੇ ਲੈ ਕੇ ਸ਼ਮਸ਼ਾਨ ਘਾਟ ਵਿੱਚ ਰਹਿਣ ਲਈ ਮਜਬੂਰ ਹੋਇਆ ਪਿਆ?
ਮਜਬੂਰ ਵੇਖੋ ਜੀ, ਤੇਈ ਦਿਨਾਂ ਤੋਂ ਅੱਜ ਕੱਲ੍ਹ ਬੈਠੇ ਆ, ਕੀ ਕਰੀਏ, ਮਜਬੂਰੀਆਂ ਦੇ ਹਾਲਾਤਾਂ ਦੇ ਮਾਰੇ ਹੋਏ ਆ। ਸ਼ਮਸ਼ਾਨ ਘਾਟ ਦੇ ਵਿੱਚ ਤੁਹਾਨੂੰ ਪਤਾ ਕੋਈ ਰਹਿ ਸਕਦਾ? ਕੋਈ ਵੀ ਕੋਈ ਕਹਿ ਦੇ ਮੈਨੂੰ ਤੇਈ ਦਿਨ ਤੋਂ ਕਹਵੇ ਵੀ ਪ੍ਰਸ਼ਾਸਨ ਦੇ ਵਿੱਚ ਜਾਂ ਲਾਲਾ ਜਾਂ ਕੁਝ ਕਿਸੇ ਵੀ ਰਕਮ ਦਾ ਬੰਦਾ ਲਾ ਲਾ, ਮਜਬੂਰੀ ਸ਼ਮਸ਼ਾਨ ਘਾਟ ਦੇ ਵਿੱਚ ਰਹਿ ਚੁੱਕੇ ਤਾਂ ਵੀ ਬੰਨਾਂ ਦੇ ਉੱਤੇ ਸਾਰੇ ਲੋਕਾਂ ਦੇ ਡੰਗਰ ਬੱਧੇ ਹੋਏ ਸੀ, ਜਗ੍ਹਾ ਨਹੀਂ ਮਿਲ ਰਹੀ। ਪੰਦਰਾਂ ਦੇ ਮਤਲਬ ਇੱਥੇ ਲੱਭ, ਉੱਥੇ ਲੱਭ, ਲੱਭਦੀ ਲੱਭਦੀ ਜਗ੍ਹਾ ਸਾਨੂੰ ਇੱਥੇ ਸ਼ਮਸ਼ਾਨ ਘਾਟ ਲੱਭੀ। ਦਸ ਦਿਨ ਹੋ ਗਏ, ਪੰਦਰਾਂ ਮਤਲਬ ਇਸ ਤਰ੍ਹਾਂ ਘੁੰਮਦੇ ਘੁਮਾਉਂਦੇ ਲਾ ਲਾ, ਕਦੀ ਬੰਨ ਦੇ ਬੰਨ, ਕਦੀ ਕਿਤੇ ਬੰਨ। ਹੁਣ ਵੇਖ ਲਓ ਟਰਾਲੀ ਦੇ ਵਿੱਚ ਨਿੱਕੇ ਨਿੱਕੇ ਨਾਲ ਬੱਚੇ ਲੈ ਕੇ ਪੈਂਦੇ ਆ। ਅੱਜ ਵਿਚਾਰੀਆਂ ਬੀਬੀਆਂ ਚਲੋ ਮੰਨਦੇ ਸਾਡੇ ਕੇ ਗਈਆਂ ਵਾ, ਲੰਗਰ ਨਾ ਕੇ ਅੱਗੇ ਬੱਗੇ ਵਾਲੇ ਛਕ ਲਈਦਾ, ਅੱਜ ਕਿਸੇ ਅਗਲੇ ਘਾਟ ਤੋਂ ਛਕ ਲਈਦਾ। ਹੁਣ ਘਰਾਂ ਦੇ ਵਿੱਚ ਗੱਬ ਚੜੀ ਹੋਈ ਆ। ਪਹਿਲਾਂ ਪਾਣੀ ਚੱਲਦਾ ਸੀ, ਤਿੰਨ ਤਿੰਨ ਫੁੱਟ ਪਾਣੀ ਚੱਲਦਾ ਤਿੰਨ ਤਿੰਨ ਇੰਚ, ਹੁਣ ਗੱਬ ਆ, ਜੁੱਲੇ ਭੇਜ ਚੁੱਕੇ ਆ, ਕੰਧਾਂ ਪਾੜ ਚੁੱਕੀਆਂ, ਤੂੜੀ ਰੁੜ ਚੁੱਕੀ ਆ, ਕੀ ਪਾਵਾਂਗੇ?
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਇਹ ਨੁਕਸਾਨ ਤੇ ਵੇਖ ਲਓ ਤੁਸੀਂ, ਸਾਡਾ ਹੁਣ ਮੰਨਦੇ ਦੂਜੇ ਘਾਟ ਚੋਂ ਰਹਿੰਦੇ ਆਏ, ਦੂਜੀ ਨਦੀ ਦੇ ਪਾਰ ਰਹਿੰਦੇ ਆਏ। ਉੱਥੋਂ ਸਾਨੂੰ ਲੋਕ ਕਹਿ- ਪ੍ਰਸ਼ਾਸਨ ਨੇ ਵੀ ਲਾਇਆ, ਸਾਰੀ ਜਨਤਾ ਲਾਈ ਵੀ ਤੁਸੀਂ ਇੱਥੇ ਨਿਕਲ ਜਾਓ। ਕਿਸ ਤਰ੍ਹਾਂ ਨਿਕਲ ਜੀਏ? ਘਰ ਬੱਚੇ ਕਿਸ ਤਰ੍ਹਾਂ ਛੱਡ ਕੇ ਆ ਜਾਈਏ? ਲਾਲਾ ਲਾਲਾ ਕੀਤੀ, ਮਤਲਬ ਸਾਨੂੰ ਕੱਢ ਲਓ, ਕੱਢ ਲਓ। ਫੇਰ ਮੁੜ ਕੇ ਪ੍ਰਸ਼ਾਸਨ ਅਗਨ ਬੋਰਡ ਗਿਆ, ਸਾਨੂੰ ਕੱਢ ਕੇ ਲਿਆ। ਪੰਦਰਾਂ ਦਿਨਾਂ ਤੋਂ ਅਸੀਂ ਰੌਲਾ ਪਾਉਣ ਡਏ ਸਾਂ, ਪੰਦਰਾਂ ਦਿਨਾਂ ਤੋਂ। ਫਿਰ ਉੱਥੇ ਸਾਡੇ ਨਾਲ ਦਰਿਆ ਬਹੁਤ ਨੇੜੇ ਆ ਗਿਆ, ਤਿੰਨ ਕਿੱਲੇ ਮਤਲਬ ਢਾਹ ਲਾਤੀ, ਤਿੰਨਾਂ ਕਿੱਲਿਆਂ ਦੀ ਢਾਹ ਲੱਗ ਗਈ। ਫਿਰ ਉਹ ਚੈਕ ਦੀ ਅੱਸੂ ਦੇ ਮਹੀਨੇ ਦੇ ਵਿੱਚ ਇੱਕ ਕੁੜੀ ਦਾ ਵਿਆਹ ਕਰਨਾ ਹੈ ਲੜਕੀ ਦਾ, ਪਾਣੀ ਆ ਗਿਆ, ਝੋਨਾ ਮਾਰ ਚੁੱਕਿਆ। ਆਪਣੀ ਸਿਰਫ ਇੱਕ ਇੱਕ ਦੋ ਏਕੜ ਜ਼ਮੀਨ ਆ, ਉਹ ਠੇਕੇ ਤੇ ਲੈ ਕੇ ਕਿੱਲਾ ਗੁਜ਼ਾਰਾ ਕਰ ਲਈਦਾ ਸੀ, ਕਰ ਲਈਦਾ ਸੀ ਵੀਰ ਜੀ। ਉਹਦੇ ਵਿੱਚ ਹੁਣ ਮੰਨਦੇ ਕੋਈ ਪਤਾ ਨਹੀਂ ਲੱਗਦਾ ਬ- ਕਿਸ ਤਰ੍ਹਾਂ ਕਰਾਂਗੇ, ਬਾਬੇ ਕਰ ਸੰਸਥਾ ਵਾਲੇ ਕਰਨ ਜਾਂ ਕਰਨ ਜਾਂ ਕੋਈ ਹੋਰ ਸਾਲ ਅੱਗੇ ਲੰਘਾਉਣਾ ਪਵੇ। ਪਰ ਅੱਜ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਜੁੱਲੇ ਸਾਡੇ ਡੁੱਬ ਚੁੱਕੇ, ਭਿੱਜ ਚੁੱਕੇ ਆ, ਕੰਧਾਂ ਕੋਠੇ ਪਾੜ ਚੁੱਕੇ ਆ, ਘਰੋਂ ਬੇਕਾਰ ਹੋ ਚੁੱਕੇ ਆ। ਇਹ ਨਾਲ ਦੇ ਜਿਹੜੇ ਸ਼ਮਸ਼ਾਨ ਘਾਟ ਚ ਆਏ ਸਾਰੇ ਭਰਾ ਇੱਥੇ ਆਣ ਕੇ ਬਹਿ ਚੁੱਕੇ, ਦੋ ਭਰਾ ਇੱਥੇ ਆ ਗਏ। ਵਾਹਿਗੁਰੂ ਜੀ ਕਾ ਖਾਲਸਾ।